ਬੀਚ ਦੇ ਉੱਤੇ ਕਿਲ੍ਹਾ ਅਨੰਦਪੁਰ ਸਾਹਿਬ ਦਾ।
ਦੋ ਤੇ ਸੱਤ ਸਤਾਈ।
ਦੋਨੋਂ ਬੱਸਾਂ ਰੈਡੀ ਹੈ, ਰੈਡੀ ਟੂ ਗੋ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਆਪਾਂ ਚੱਲੇ ਆ ਐਵਲਾ ਬੀਚ ਤੇ, ਤੇ ਰਸਤੇ 'ਚ ਆਪਾਂ ਰੁਕਾਂਗੇ ਬ੍ਰੇਕ ਲਈ ਤੇ ਉੱਥੇ ਆਪਾਂ ਛਕਾਂਗੇ ਪਰੌਂਠੇ ਦੇ ਨਾਲ ਚਾਹ। ਹੁਣ ਪੱਚੀ ਮਿੰਟ ਸੁਣੋ ਤੁਸੀਂ ਗਾਣੇ ਦਾ ਅੱਧਾ ਘੰਟਾ, ਬਾਕੀ ਫਿਰ
ਬੋਰਿੰਗ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਆਪਾਂ ਰੋਮਾਂਟਿਕ ਆਪਾਂ ਮੰਨਣੇ ਆ, ਤੇ ਇਹ ਮੈਂ ਤਾਂ ਪਹਿਲੀ ਵਾਰੀ ਚੱਲਿਆ ਤੇ ਉੱਦਾਂ ਉਧਰ ਤਾਂ ਜਾਂਦੇ ਆਉਂਦੇ ਰਹਿੰਦੇ ਆ, ਪਰ ਇਸ ਤਰ੍ਹਾਂ ਜਿਹੜਾ ਸੀਨੀਅਰਸ ਦੀ ਕੰਪਨੀ ਕੀਤੀ ਅੱਜ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਤੇ ਇੱਕ ਗੱਲ ਆ, ਮੈਂ ਦੇਖਿਆ ਕਿ ਬੀਬੀਆਂ ਦੀ ਸੰਗਤ, ਬੀਬੀਆਂ ਦੀ ਗਿਣਤੀ ਜ਼ਿਆਦਾ ਆ, ਤਾਂ ਬੀਬੇ ਤਾਂ ਵਿਚਾਰੇ ਮਜਬੂਰੀ 'ਚ ਹੀ ਆਏ ਹੋਏ ਆ।
ਵੀਰ ਦੀ ਮੇਮ ਨੇ ਆਉਣਾ, ਸੜਕਾਂ ਸਾਫ਼ ਕਰੋ।
ਖਾਂਦੀ ਨਾ ਤੂੰ ਕਰੇਂਦਾ ਅੜੀਆਂ ਵੇ ਨਾ।
ਮੈਂ ਸਹਿੰਦੀ
ਨਾ ਤੇਰੀ ਗੁੱਤ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਮਈਓ ਤੇਰੇ ਨਾਲ ਕੱਟੀਆਂ ਤੇ ਹੋਰ
ਕੋਈ ਕੱਟੇ ਵੀ ਨਾ,
ਮਈਓ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਨਾ।
ਆ ਲਓ ਆਂਟੀ, ਪਾਓ ਦੇ, ਆ ਲਓ, ਲਓ ਲਓ ਪਾਓ। ਉਹ ਕੋਈ ਨਹੀਂ, ਹੋਰ ਪਾਓ। ਆ ਲਓ, ਆ ਲਓ, ਪਾਓ।
ਮਾਇਆ ਵੇ ਮੈਨੂੰ ਸੰਗ ਲੱਗਦੀ, ਮੁੰਡੇ ਚੱਕ ਕੇ ਸਲੂਟ ਕਿਵੇਂ ਮਾਰਾਂ। ਮਾਇਆ ਵੇ ਮੈਨੂੰ ਸੰਗ ਲੱਗਦੀ, ਮੁੰਡੇ ਚੱਕ ਕੇ ਸਲੂਟ।
ਓ ਹਾਂਜੀ।
ਇਹ ਫੋਰਟ ਬਣਾਇਆ ਜੀ ਅਨੰਦਪੁਰ ਸਾਹਿਬ।
ਹਾਂਜੀ,
ਅਨੰਦਪੁਰ ਸਾਹਿਬ
ਕਿਲ੍ਹਾ ਅਨੰਦਪੁਰ ਸਾਹਿਬ, ਪੰਜਾਬ।
ਕਿਲ੍ਹਾ ਅਨੰਦਪੁਰ ਸਾਹਿਬ, ਪੰਜਾਬ।
ਇਹ ਇਹ ਹੈਗਾ ਆਪਣਾ ਨਿਸ਼ਾਨ ਸਾਹਿਬ।
ਠੀਕ ਹੈ ਜੀ।
ਇਹ ਪਿੱਲਰ ਨੇ ਜਿੱਥੇ ਉੱਤੇ।
ਠੀਕ ਠੀਕ, ਵੈਰੀ ਨਾਈਸ। ਇਹ ਬਣਾਇਆ ਜੀ ਬੀਚ ਦੇ ਉੱਤੇ ਕਿਲ੍ਹਾ ਅਨੰਦਪੁਰ ਸਾਹਿਬ ਦਾ।
ਹਾਂਜੀ, ਪਿੱਛੇ ਫੋਰਟ ਬਣਿਆ।
ਵਾਹ ਜੀ। ਇਹ ਫੋਰਟ ਹੈ।
ਪਹਾੜੀਆਂ ਦੇ ਨਾਲ ਗੁਰੂ ਸਾਹਿਬ ਦਾ ਜੰਗ ਹੁੰਦਾ ਸੀ। ਫਿਰ ਆਖਰੀ ਵਾਰ ਉਹਨਾਂ ਨੇ ਉੱਥੋਂ ਤੇ ਕੂਚ ਕੀਤਾ, ਕਿਉਂਕਿ ਉਹ ਤੰਗ ਬਹੁਤ ਕਰਦੇ ਸੀਗੇ, ਤੇ ਉਹਨਾਂ ਨੇ ਫਿਰ ਸਰਸਾ ਨਦੀ ਵੱਲ ਗਏ ਤੇ ਉੱਥੇ ਪਰਿਵਾਰ ਵਿਛੋੜਾ ਹੋ ਗਿਆ। ਹਾਂਜੀ, ਤਿੰਨ ਪਾਸੇ ਤਿੰਨ ਗਰੁੱਪਾਂ ਦੇ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ ਤੇ ਉਸ ਤੋਂ ਬਾਅਦ ਹਿਸਟਰੀ ਚੱਲਦੀ ਆ, ਜੰਗਾਂ ਚੱਲਦੀਆਂ। ਹਾਂਜੀ, ਤੇ ਬਹੁਤ ਯਾਨੀ ਅਤਿਅੰਤ ਦੁਖਦਾਈ ਸਮਾਂ ਸੀ ਉਸ ਵੇਲੇ, ਪਰ ਗੁਰੂ ਸਾਹਿਬ ਨੇ ਸਵੇਰ ਦੀ ਆਸਾ ਦੀ ਵਾਰ ਦਾ ਕੀਰਤਨ ਨਹੀਂ ਛੱਡਿਆ ਤੇ ਸਵੇਰੇ ਪੂਰਾ ਆਸਾ ਦੀ ਵਾਰ ਦਾ
Very nice, thank you.
ਜੰਗ ਚੱਲਦੀ ਸੀ ਉਹਨਾਂ ਦੀ।
ਇਹ ਜਿਹਦੀ ਜਿੱਦਾਂ ਆਪਾਂ ਲੈਣ ਕਿਹਾ ਲੈਣ ਬਣਾਉਣੀ ਆ, ਜਿੱਦਾਂ ਕ੍ਰਾਸ ਕਿਹਾ ਕ੍ਰਾਸ ਬਣਾਉਣਾ, ਜਿਹਦਾ ਬਣ ਗਿਆ ਉਹਨੇ ਪਹਿਲਾਂ ਹੱਥ ਖੜਾ ਕਰਨਾ। ਰੌਲਾ ਪਾਉਣਾ, ਕਹਿਣਾ ਬਿੰਗੋ। ਚਾਰ ਤੇ ਪੰਜ ਪੰਤਾਲੀ, ਚਾਰ ਤਾਂ ਪੰਜ ਪੰਤਾਲੀ, ਪੰਤਾਲੀ, ਚਾਰ ਤੇ ਪੰਜ ਪੰਤਾਲੀ, ਇੱਕ ਸਿਫਰ ਦਸ, ਇੱਕ ਜ਼ੀਰੋ ਦਸ, ਇੱਕ ਤਾਂ ਸਿਫਰ ਦਸ, ਦਸ ਦਸ ਦਸ। ਨੰਬਰ ਛੇ, ਛੇ, ਨੰਬਰ ਛੇ। ਉਹ ਤੋਂ ਬਾਅਦ ਆ ਗਿਆ ਜੀ ਨੰਬਰ ਸਤਾਈ, ਦੋ ਤੇ ਸੱਤ ਸਤਾਈ। ਵਾਹ ਜਤਨ, Just go eat.
Two cups and two plates. ਮੁਸਲਮਾਨ ਨੂੰ ਕਰ ਜੱਟੀਏ ਨੀ ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ ਨੀ ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ ਨੀ ਰੋਜ਼ੇ ਰੱਖ।
ਤੇਰੀ ਲੱਗੀ ਦੋਸਤੀ, ਤੇਰੀ ਮੇਰੀ ਲੱਗੀ ਦੋਸਤੀ, ਉਹ ਲੱਗੀ ਕੰਧੋਲੀ ਓਲੇ, ਮੇਰੇ ਹੱਥ ਵਿੱਚ ਗੁੱਲੀ ਡੰਡਾ, ਉਹ ਤੇਰੇ ਹੱਥ ਪਟੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾ ਨਾ ਬੋਲੇ, ਟੁੱਟ ਗਈ ਯਾਰੀ, ਗਾਲ ਬਿਨਾ ਨਾ ਬੋਲੇ, ਟੁੱਟ ਗਈ ਯਾਰੀ ਤੋਂ।
ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ, ਨਾ ਬੋਲੇ ਟੁੱਟ ਗਈ ਯਾਰੀ ਤੋਂ।
ਆ ਆ ਆ Thank you very much.
ਏ, ਏ। ਆਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।